ਇਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਕਰਨਾ ਪਿੱਟ ਸਿਆਪੇ। ਦੁਨੀਆ ਤੇ ਭੇਜਣ ਵਾਲਾ ਬੰਦਿਆ ਸਾਂਭੂ ਤੈਨੂੰ ਆਪੇ। ਦਾਣਾ ਪਾਣੀ ਓਏ ਉਹਨੇ ਪਹਿਲਾਂ ਲਿਖਿਆ, ਤੇਰੀ ਨਜ਼ਰ ਬੇਚੈਨ ਤੈਨੂੰ ਤਾਂ ਨਹੀਂ ਦਿਖਿਆ। ਦਾਣਾ ਪਾਣੀ ਓਏ ਕਿੱਥੇ ਕਿੱਥੇ ਚੁਗਣਾ, ਜੋ ਜੋ ਡਾਢੇ ਲਿਖਿਆ ਓਏ ਉਹ ਪੁਗਣਾ।
ਕਿੰਨੇ ਦਿਨ ਮੈਂ ਉਹਨਾਂ ਕੱਚੇ ਰਾਹਾਂ ਨੂੰ ਦੇਖਦੀ ਰਹੀ। ਨਾ ਮਾਮਾ ਆਇਆ, ਨਾ ਡਾਚੀ ਆਈ, ਨਾ ਮੇਰੀ ਬੀਬੀ ਆਈ।